ਲੋ ਜੀ, ਆਪਾਂ ਪਹੁੰਚ ਗਏ ਆ ਮੰਡੀ। ਬਾਕੀ ਰਸਤੇ ਵਿੱਚ ਦੇਖਦੇ ਆ ਢਾਬਾ ਢੁੱਬਾ ਕਿਹੜਾ ਆ, ਖਾਣ ਨੂੰ ਵਧੀਆ ਕਿਹੜਾ ਕਿਹੜਾ ਆ।
ਆ ਦੇਖੋ ਜੀ, ਇੱਧਰਲੇ ਪਾਸੇ ਬਣਿਆ ਹੈ ਕਲਗੀਧਰ ਯਾਤਰੀ ਨਿਵਾਸ, ਇੱਥੇ ਆ ਕੇ ਤੁਸੀਂ ਰਹਿ ਸਕਦੇ ਆ। ਇੱਧਰਲੇ ਪਾਸੇ ਨਾ ਪਹਾੜ ਕੱਟ ਕੇ
ਅਨੰਦਪੁਰ ਸਾਹਿਬ ਤੋਂ Manikaran sahib ਜਾਂਦੇ ਨੂੰ ਪਹਿਲਾ ਟੋਲ ਟੈਕਸ।
ਪਾਰਕਿੰਗ ਹੋਰ ਵੱਡੀ ਕੀਤੀ ਗਈ ਹੈ ਇੱਧਰ। ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬੰਦੂਕ।
ਗੁਰੂ ਗੋਬਿੰਦ ਸਿੰਘ ਜੀ ਦੇ ਗੁਰਦੁਆਰੇ ਸਾਹਿਬ ਮੰਡੀ ਸਾਹਿਬ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਚਾਲੇ ਪਾ ਦਿੱਤੇ ਆ ਜੀ Manikaran sahib ਵੱਲ ਨੂੰ। ਜੇ ਸਾਨੂੰ ਕਵੇਲਾ ਹੋ ਗਿਆ ਫਿਰ ਤਾਂ Bhuntar ਰੁਕਾਂਗੇ, ਜੇ ਕਵੇਲਾ ਨਾ ਹੋਇਆ manali ਹੈਗਾ ਜੀ ਉੱਥੋਂ ਦੋ ਸੌ ਇੱਕ ਸੌ ਅੱਠ ਕਿਲੋਮੀਟਰ ਤੇ ਪਠਾਨਕੋਟ ਹੈਗਾ ਦੋ ਸੌ ਅੱਠ। ਪਿੱਛੇ ਐਕਸੀਡੈਂਟ ਹੋ ਗਿਆ ਹੁਣੀ ਹੁਣੀ, ਟੈਂਪੂ ਟਰੈਵਲ ਜਿਹੜੀ ਆ ਉਹ ਗੱਡੀ ਵਿੱਚ ਵੱਜੀ ਆ ਤੇ ਗੱਡੀ ਦਾ ਪਿਛਲਾ ਸ਼ੀਸ਼ਾ ਟੁੱਟ ਗਿਆ ਸਾਰਾ। ਗੱਲ ਮੈਂ ਕਰਦਾ ਪਿਆ ਸੀਗਾ, ਜੇ ਤਾਂ ਸਾਨੂੰ ਕਵੇਲਾ ਹੋ ਗਿਆ ਫਿਰ ਤਾਂ ਆਪਾਂ Bhuntar ਹੀ ਰੁਕ ਜਾਵਾਂਗੇ, ਤਾਂ ਜੇ ਕਵੇਲਾ ਨਹੀਂ ਹੋਇਆ ਤਾਂ ਫਿਰ ਆਪਾਂ ਆਖਰੀ ਸਟਾਪ ਆਪਣਾ ਗੁਰਦੁਆਰਾ Manikaran sahib ਹੀ ਹੋਊਗਾ। ਮੰਡੀ ਤੋਂ ਗਾਂਹ ਰੋਡ ਬਣਦਾ ਪਿਆ ਆ, ਰੋਡ ਅੰਡਰ ਕੰਸਟਰਕਸ਼ਨ ਆ ਤੇ ਅੱਗੇ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਜਾ ਹੁੰਦਾ ਆ, ਕਿਉਂਕਿ ਆ ਸਾਰੇ ਸਿੰਗਲ ਰੋਡ ਆ ਹੁਣ, ਤੇ ਉਹ ਸਿੰਗਲ ਰੋਡ ਕਿੱਥੋਂ ਤੱਕ ਹੈ ਪਤਾ ਨਹੀਂ ਹੈਗਾ। ਲੋ ਜੀ, ਮੰਡੀ ਤੋਂ ਛੇ ਕਿਲੋਮੀਟਰ ਆਉਣ ਤੋਂ ਬਾਅਦ ਹੁਣ ਰੋਡ ਡਬਲ ਹੋ ਗਿਆ ਆ। ਦੋ ਕਿਲੋਮੀਟਰ ਦਾ ਸਿਰਫ ਡਿਵਾਈਡ ਰੋਡ ਆਇਆ ਸੀਗਾ ਤੇ ਹੁਣ ਰੋਡ ਫੇਰ ਸਿੰਗਲ ਆ ਗਿਆ ਆ। ਤੇ ਵਿੱਚ ਨਾ ਟੋਟੇ ਆਉਂਦੇ ਪਏ ਆ, ਕਦੀ ਰੋਡ ਸਿੰਗਲ ਆ ਜਾਂਦਾ, ਕਦੀ ਰੋਡ ਡਬਲ ਆ ਜਾਂਦਾ ਆ। ਤੁਸੀਂ manali ਵਾਲੇ ਰੋਡ ਦਾ ਹਾਲ ਦੇਖੋ, ਤੇ ਛੇ ਛੇ ਕਿਲੋਮੀਟਰ ਲਾਈਨਾਂ ਲੱਗੀਆਂ ਪਈਆਂ ਯਾਰ। ਉੱਪਰ ਰੋਡ ਇੰਨਾ ਜ਼ਿਆਦਾ ਖਤਰਨਾਕ ਜਿਹਾ ਆ ਤੇ ਉੱਪਰੋਂ ਰਸ਼ ਇੰਨਾ, ਓ ਹੋ ਹੋ ਹੋ, ਕਿਆ ਬਾਤਾਂ ਕਿਆ ਬਾਤਾਂ। ਇੱਥੇ ਦਾ ਵੀ ਕੰਮ ਰੱਬ ਆਸਰੇ ਹੀ ਆ। ਰੋਡ ਇੱਕ ਉਹਨਾਂ ਕਹਿਣਾ, ਜੇ ਟਰੱਕ ਟਰੁੱਕ ਵਾਲੇ ਵਿੱਚ ਆ ਜਾਂਦੇ ਫਿਰ ਰਸ਼ ਬਹੁਤ ਪੈਂਦਾ।
ਤੇ ਆ ਰਿਹਾ ਆਪਣਾ ਬਾਈਕ ਤੇ ਹੁਣ ਤੱਕ ਚੱਲ ਪਿਆ ਮੋਟਰਸਾਈਕਲ ਦੋ ਸੌ ਪੰਤਾਲੀ ਕਿਲੋਮੀਟਰ। ਬੜੀ ਭੁੱਖ ਲੱਗਦੀ ਪਈ ਆ ਤੇ ਕੰਟੀਨਿਊ ਚਲਾ ਚਲਾ ਕੇ ਮੋਟਰਸਾਈਕਲ ਤੋਂ ਥੱਕ ਥੁੱਕ ਹੋ ਗਿਆ ਆ। ਤੇ ਹੁਣ ਖਾਂਦੇ ਆ ਮੈਗੀ। ਇੱਥੋਂ ਲਈ ਕੋਕ ਦੀ ਬੋਤਲ। ਤੇ ਇੱਥੋਂ Manikaran sahib ਰਹਿ ਗਿਆ ਪੰਜਾਹ ਕਿਲੋਮੀਟਰ। ਪਹਿਲਾਂ ਸਟੇ ਕਰਾਂਗੇ Bhuntar, Bhuntar ਤੋਂ ਬਾਅਦ ਫਿਰ ਜਾਵਾਂਗੇ Manikaran sahib. Bhuntar ਜਾਵਾਂਗੇ, ਗੁਰਦੁਆਰਾ ਸਾਹਿਬ Bhuntar ਜਾ ਕੇ ਉੱਥੇ ਦਰਸ਼ਨ ਮੇਲਾ ਕਰਾਂਗੇ। ਦਰਸ਼ਨ ਕਰਨ ਤੋਂ ਬਾਅਦ ਤਾਂ ਫਿਰ ਚਾਲੇ ਪਾਵਾਂਗੇ Manikaran sahib ਵੱਲ ਨੂੰ। ਉੱਧਰ ਮੈਗੀ ਬਣਦੀ ਪਈ ਆ, ਮੈਗੀ ਬਣਦੀ ਪਈ ਆ, ਬਸ ਮੈਗੀ ਖਾ ਕੇ ਤਾਂ ਆਪਾਂ ਚਾਲੇ ਪਾ ਦੇਣੇ ਅੱਗੇ ਨੂੰ।
ਲੋ ਜੀ, ਮੈਗੀ ਆਪਾਂ ਖਾ ਲਈ, ਇੱਕ ਪੀਤੀ ਫਰੂਟੀ ਉੱਥੋਂ ਤੇ ਇੱਕ ਪੀਤੀ ਕੋਕ ਦੀ ਬੋਤਲ। ਲਗਾਤਾਰ ਸਫ਼ਰ ਕਰਨ ਤੋਂ ਬਾਅਦ ਯਾਰ ਭੁੱਖ ਬਹੁਤ ਲੱਗਦੀ ਪਈ ਸੀਗੀ, ਮੈਂ ਕਿਹਾ ਚਲ ਮੈਗੀ ਖਾ ਲੈਣੇ ਹਲਕੀ ਫੁਲਕੀ। ਮੈਗੀ ਯਾਰ ਬਹੁਤ ਜ਼ਿਆਦਾ ਟੇਸਟੀ ਸੀਗੀ ਤੇ ਅਸੀਂ ਖਾਧੀ ਆ ਜੀ ਵੈਜੀਟੇਬਲ ਮੈਗੀ, ਤੇ ਵੈਜੀਟੇਬਲ ਮੈਗੀ ਪਈ ਆ ਅੱਸੀ ਰੁਪਏ ਦੀ ਪਲੇਟ। ਲਓ ਜੀ, ਸਾਹਮਣੇ ਆ ਗਿਆ ਟੋਲ ਪਲਾਜ਼ਾ ਤੇ ਹੁਣ ਆਪਾਂ ਕਰਾਂਗੇ ਕ੍ਰੋਸ ਟੋਲ ਪਲਾਜ਼ਾ। ਮੋਟਰਸਾਈਕਲ ਤੇ ਆਉਂਦਾ ਆਹੀ ਵਾਧਾ ਕਿ ਕੋਈ ਸਾਨੂੰ ਟੋਲ ਨਹੀਂ ਦੇਣਾ ਪੈਂਦਾ। ਜੇ ਬੰਦਾ ਗੱਡੀ ਤੇ ਆਵੇ ਤਾਂ ਟੋਲ ਹੀ ਯਾਰ ਬਹੁਤ ਲੱਗ ਜਾਂਦੇ ਆ, ਅੱਗੇ ਬੰਦੇ ਦਾ ਖਰਚਾ ਉਨਾ ਕੁ ਹੁੰਦਾ ਆ ਨਾ। ਤੇ ਅਸੀਂ ਮੁੜ ਜਾਣਾ ਇੱਧਰ ਨੂੰ, ਹੁਣ ਅਸੀਂ ਜਾਣਾ ਗੁਰਦੁਆਰੇ ਸਾਹਿਬ Bhuntar।
ਉਹ ਜਾਂਦਾ ਰਸਤਾ Manikaran sahib ਨੂੰ, ਆ ਜਾਂਦਾ ਭੁੰਤਰ ਨੂੰ ਤੇ ਸਿੱਧੇ ਜਾਂਦਾ ਕੁੱਲੂ ਮਨਾਲੀ ਨੂੰ। ਤੇ ਆਪਾਂ ਹੁਣ ਜਾਣਾ ਭੁੰਤਰ। ਪਹਿਲਾਂ ਭੁੰਤਰ ਜਾ ਕੇ ਗੁਰਦੁਆਰੇ ਸਾਹਿਬ ਦਰਸ਼ਨ ਕਰਕੇ ਆਉਂਦੇ ਆ, ਤਾਂ ਫੇਰ ਚੱਲਦੇ ਆ Manikaran sahib ਵੱਲ ਨੂੰ। ਆਹ ਬਣਿਆ ਹੈ ਖੰਡਾ ਤੇ ਆਪਾਂ ਪਹੁੰਚ ਗਏ ਜੀ ਭੁੰਤਰ ਗੁਰਦੁਆਰਾ ਸਾਹਿਬ। ਆਹ ਹੈ ਜੀ ਗੁਰਦੁਆਰਾ ਸਾਹਿਬ, ਚੱਲਦੇ ਆ ਅੰਦਰ। ਪਿਛਲੇ ਪਾਸੇ ਆ ਜੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਇੱਥੇ ਖੜਾ ਕਰਦੇ ਆ ਮੋਟਰਸਾਈਕਲ ਛਾਵੇਂ ਜਿਹੀ ਤੇ ਚੱਲਦੇ ਆ ਦਰਸ਼ਨ ਕਰਨ।
ਲੋ ਜੀ, ਇਸ ਵਕਤ ਖੜਾ ਮੈਂ ਭੁੰਤਰ ਗੁਰਦੁਆਰੇ ਸਾਹਿਬ ਤੇ ਆਪਾਂ ਕਰਦੇ ਹਾਂ ਦਰਸ਼ਨ ਭੁੰਤਰ ਗੁਰਦੁਆਰਾ ਸਾਹਿਬ ਦੇ।
ਬਾਬੇ ਨਾਨਕ ਜੀ ਦਾ ਇਤਿਹਾਸ ਹੈ ਭਾਈ ਇਹ।
ਹਾਂਜੀ ਹਾਂਜੀ।
ਬਾਬਾ ਨਾਨਕ ਜੀ ਇੱਥੇ ਬੈਠ ਕੇ ਫਿਰ ਮਨੀਕਰਨ ਗਏ। ਉਸ ਤੋਂ ਬਾਅਦ ਗਏ ਲੇਹ, ਇੱਥੇ ਪੱਥਰ ਗੁਰਦੁਆਰਾ। ਇਤਿਹਾਸ ਇੱਥੇ ਦਾ ਇੱਕ ਘੁਮਾਰ ਦੀ ਜਗ੍ਹਾ ਹੈ, ਅਠਾਈ ਵਿੱਘੇ ਜ਼ਮੀਨ ਲੈ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾ ਗਿਆ। ਫਿਰ ਕਿ ਰੋਡ ਵਿੱਚ ਆ ਗਈ, ਕੁਛ ਕੁਛ ਬਚ ਗਈ ਆ, ਉਹ ਲੋਕਾਂ ਦੇ ਕੋਲ ਇਹਦਾ ਕੇਸ ਚੱਲ ਰਿਹਾ ਅੱਜ ਕੱਲ੍ਹ।
ਠੀਕ ਹੈ।
ਇਹ ਚੁਰਾਸੀ ਦੇ ਵਿੱਚ ਆਣ ਕੇ ਕਬਜ਼ਾ ਕਰ ਲਿਆ। ਜਿਹੜੇ ਕੁਮ੍ਹਾਰ ਨੇ ਜਗ੍ਹਾ ਲਈ ਨਾ ਇਹ, ਤਾਂ ਉਸਨੂੰ ਪਤਾ ਨਹੀਂ ਤਾਂ ਵੀ ਕੌਣ ਆਇਆ ਕੌਣ ਨਹੀਂ, ਕਿਸੇ ਨੂੰ ਕੀ ਪਤਾ ਇੱਥੇ ਦਾ।
ਹਾਂਜੀ ਹਾਂਜੀ।
ਤਾਂ ਫਿਰ ਇੱਥੇ ਜਿਹੜੇ ਪਹਾੜੀਏ ਨੇ ਇੱਧਰ ਦੇ, ਉਹ ਪੁਲ ਚੜਾਉਣ ਤੇ ਸਵੇਰੇ, ਤਾਂ ਉਹਨੇ ਕਿਹਾ ਮੈਂ ਤਾਂ ਜਗ੍ਹਾ ਖਰੀਦੀ ਵੀ ਆ ਤੇ ਮੇਰੀ ਤਾਂ ਜਗ੍ਹਾ, ਤੁਸੀਂ ਕਬਜ਼ਾ ਲੱਗੇ ਕਰ ਰਹੇ। ਉਹ ਬੰਦੇ ਨੇ ਕਬਜ਼ਾ ਨਹੀਂ, ਬਾਬਾ ਜੀ ਆਏ ਹੁੰਦੇ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂ, ਉਹ ਕਹਿੰਦੇ ਕਿਹੜੇ ਬਾਬਾ ਜੀ ਆਏ, ਇਹ ਉਹਨਾਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ।
ਹਾਂਜੀ ਹਾਂਜੀ।
ਦੋ ਚਾਰ ਘਰ ਤੇ ਨਾ ਇੱਥੇ ਉਸ ਵੇਲੇ, ਤਾਂ ਆਬਾਦੀ ਬਾਅਦ 'ਚ ਹੋਈ ਹੈ ਭਾਈ।
ਠੀਕ ਹੈ ਜੀ।
ਤਾਂ ਫਿਰ ਉਹਨਾਂ ਨੇ ਕਿਹਾ ਵਾ ਕਿਹੜੇ ਬਾਬਾ, ਕਹਿੰਦੇ ਸਾਨੂੰ ਨੀ ਪਤਾ। ਫਿਰ ਉਹ ਅੰਮ੍ਰਿਤਸਰ ਚਲੇ ਗਏ।
ਅੱਛਾ ਜੀ।
ਅੰਮ੍ਰਿਤਸਰੋਂ ਫਿਰ ਜਿਹੜੀ ਆਪਣੇ ਬਾਲਾ ਜੀ ਦੀ ਜਨਮ ਸਾਖੀ ਆ ਨਾ, ਉਹ ਉਹਦੇ ਵਿੱਚ ਮਿਲਿਆ ਫਿਰ ਇੱਥੇ ਵੀ ਕੁੱਲੂ ਗਏ ਬਾਬਾ ਜੀ, ਕੁੱਲੂ ਦੇ ਇਲਾਕੇ 'ਚ।
ਠੀਕ ਹੈ ਜੀ, ਠੀਕ ਹੈ।
ਹਾਂ, ਤਾਂ ਇਹ ਜਗ੍ਹਾ ਨਿਕਲੀ।
ਠੀਕ ਹੈ ਜੀ, ਠੀਕ। ਆਹ ਹੈ ਜੀ ਲੰਗਰ ਹਾਲ ਗੁਰਦੁਆਰੇ ਸਾਹਿਬ ਦਾ। ਸੰਗਤਾਂ ਲੰਗਰ ਛਕਦੀਆਂ ਪਈਆਂ ਇੱਧਰ। ਰਸੋਈ ਘਰ ਇੱਧਰ, ਇੱਧਰ ਲੰਗਰ ਪੱਕਦਾ ਆ।
ਲੋ ਜੀ, ਹੁਣ ਆਪਾਂ ਚਾਲੇ ਪਾ ਦਿੱਤੇ ਆ Manikaran sahib ਵੱਲ ਨੂੰ। ਰੋਡ ਟੁੱਟ ਗਿਆ ਥੋੜਾ ਬਹੁਤਾ, ਰੋਡ ਦਾ ਕੰਮ ਵੀ ਨਾਲ ਨਾਲ ਚੱਲਦਾ ਪਿਆ ਹੀ ਆ।
ਤੇ ਰੋਡ ਦੀ ਮੇਨਟੇਨੈਂਸ ਨਾਲ ਨਾਲ ਕਰਦੇ ਪਏ ਆ ਤੇ ਨਾਲ ਨਾਲ ਰੋਡ ਵੀ ਬਣਦਾ ਪਿਆ ਆ ਨਾ। ਲੋ ਜੀ, ਰਾਹ ਵਿੱਚ ਰੁਕੇ ਆ ਹੁਣ ਕਿਉਂਕਿ ਸਾਹਮਣੇ ਟ੍ਰੈਫਿਕ ਬਹੁਤ ਜ਼ਿਆਦਾ ਆਉਂਦੀ ਪਈ ਆ। ਜਿਵੇਂ ਜਿਵੇਂ ਉੱਪਰ ਆਉਂਦੇ ਪਏ ਆ, ਰਸਤਾ ਹੋਰ ਨੈਰੋ ਹੋ ਜਾਂਦਾ ਪਿਆ। ਬਹੁਤ ਜ਼ਿਆਦਾ ਜਾਮ ਲੱਗਾ ਹੋਇਆ ਅੱਗੇ ਤਾਂ, ਵਾਹਵਾ ਰਸ਼ ਅੱਗੇ। ਮੈਂ ਵੇਂਹਦੇ ਹੁੰਦਾ ਸੀਗਾ ਵੀਡੀਓ ਵਿੱਚ ਰਸਤੇ, ਤੇ ਅੱਜ ਉਸ ਰਸਤੇ ਉੱਪਰ ਖੁਦ ਡਰਾਈਵ ਕਰਦਾ ਪਿਆ। ਕਿਆ ਬਾਤ ਆ ਯਾਰ, ਰਸਤਾ ਉਹਦਾ ਹੈ ਥੋੜ੍ਹਾ ਡੇਂਜਰਸ ਯਾਰ ਉਹਦਾ। ਗੱਡੀਆਂ ਗੁੱਡੀਆਂ ਵਾਲਿਆਂ ਕੋਲੋਂ, ਟਰੱਕ ਵਾਲਿਆਂ ਕੋਲੋਂ, ਖਾਸ ਕਰਕੇ ਟਰੱਕ ਵਾਲਿਆਂ ਕੋਲੋਂ ਥੋੜ੍ਹਾ ਗੈਪ ਗੂਪ ਨਾ ਬਣਾ ਕੇ ਰੱਖਿਆ ਕਰੋ। ਆਪਣੇ ਆਪ ਨਾ ਪਿੱਛੇ ਨੂੰ ਟਰੱਕ ਇਹਨਾਂ ਦਾ ਵੀ ਲੈ ਜਾਂਦਾ ਹੁੰਦਾ। ਦੇਖੋ ਯਾਰ ਕਿੰਨਾ ਰੋਡ ਨੈਰੋ ਆ, ਮਸੀ ਮਸੀਆਂ ਮਸੀ ਮਸੀ ਪੂਰੀਆਂ ਪੂਰੀਆਂ ਗੱਡੀਆਂ ਦੋ ਦੋ ਲੰਘਦੀਆਂ ਬਸ। ਰਸਤੇ ਵਿੱਚ ਵਿੱਚ ਸਹੀ ਆ ਤੇ ਵਿੱਚ ਵਿੱਚ ਤਾਂ ਉੱਕਾ ਹੀ ਖਰਾਬ ਆ ਯਾਰ। ਆਹ ਦੇਖੋ, ਜਿਹੜਾ ਦੋ ਸੌ ਕੁ ਮੀਟਰ ਰਸਤਾ ਸਹੀ ਹੁੰਦਾ ਆ, ਫਿਰ ਸੌ ਮੀਟਰ ਰਸਤਾ ਖਰਾਬ ਆ ਜਾਂਦਾ ਆ। ਰਸਤਾ ਖਰਾਬ ਹੀ ਇਸ ਲੈਵਲ ਦਾ ਦੇਖ ਲਓ, ਫੁੱਲ ਆਫ ਰੋਡਿੰਗ ਆ ਫੁੱਲ। ਯਾਰ ਤੁਸੀਂ ਇੱਥੋਂ ਹਿਸਾਬ ਲਾ ਲਓ, ਹੁਣ ਉਹ ਟਰੱਕ ਆਉਂਦਾ ਪਿਆ ਦੇਖੋ ਅੱਗੋਂ, ਤੇ ਟਰੱਕ ਕਿੰਨਾ ਕੁ ਔਖਾ ਹੋ ਕੇ ਆਉਂਦਾ ਪਿਆ ਆ। ਦੇਖੋ ਮਾੜੀ ਮਾੜੀ ਜਗ੍ਹਾ ਬਸ। ਸਾਢੇ ਅੱਠ ਕਿਲੋਮੀਟਰ ਨੂੰ ਲੱਗਣੇ ਚੁਰੰਜਾ ਮਿੰਟ। ਇਹ ਹਿਸਾਬ ਨਾਲ ਰਸਤਾ ਹੁਣ ਕਿੱਦਾਂ ਦਾ ਆ। ਤੇ ਆਹ ਦੇਖੋ ਸਾਈਡ ਚੱਲਦੀ ਪਈ ਆ ਪਾਰਵਤੀ ਨਦੀ, ਪਾਣੀ ਦਾ ਫਲੋ ਕਿੰਨਾ ਤੇਜ਼ ਆ।
ਜੀ ਫਾਈਨਲੀ ਪਹੁੰਚ ਗਏ ਆਪਾਂ Manikaran sahib. ਉਹ ਕਰਤਾ ਮੋਟਰਸਾਈਕਲ ਪਾਰਕ। ਸਭ ਤੋਂ ਉੱਪਰਲੀ ਮੰਜ਼ਿਲ ਤੇ ਆਪਾਂ ਕੀਤਾ ਮੋਟਰਸਾਈਕਲ ਪਾਰਕ, ਤੇ ਆਹ ਉੱਪਰਲੇ ਪੂਰੀ ਪਾਰਕਿੰਗ ਥੱਲੇ ਹੀ ਫੁੱਲ ਹੋਈ ਪਈ ਆ। ਤੁਸੀਂ ਇੱਧਰ ਦੇਖੋ ਪਾਣੀ ਦਾ ਫਲੋ ਕਿੰਨਾ ਜ਼ਿਆਦਾ ਤੇਜ਼ ਆ। ਆਹ ਦੇਖੋ ਜੀ ਥੱਲੇ ਵਾਲੀ ਪਾਰਕਿੰਗ, ਇਹ ਵੀ ਪੂਰੀ ਫੁੱਲ ਆ।